ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਮੈਂ ਸਿਮਰਨਜੀਤ ਕੌਰ ਗਿੱਲ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਸਰਦਾਰ ਅਵਤਾਰ ਸਿੰਘ ਸੰਧੂ ਕਰਨਗੇ 24 ਫਰਵਰੀ ਨੂੰ ਗੁਰਦੁਆਰਾ ਰੈਕਸਡੇਲ ਵਿਖੇ ਅਹਿਮ ਮੀਟਿੰਗ। 35 ਸਾਲ ਪਹਿਲਾਂ ਕਿਸ਼ਤੀਆਂ ਰਾਹੀਂ ਹੋਲੈਂਡ ਤੋਂ ਆਏ ਸੀ ਕੈਨੇਡਾ। ਆਮਡਰ ਅੱਡਾ ਜੀਟੀਏ ਨੇ ਕਰਵਾਈ ਸਰਸਵਤੀ ਵੰਦਨਾ, ਵੱਡੀ ਗਿਣਤੀ ਵਿੱਚ ਭਾਈਚਾਰੇ ਨੇ ਵਿਸ਼ੇਸ਼ ਸਮਾਗਮ ਵਿੱਚ ਭਰੀਆਂ ਹਾਜ਼ਰੀਆਂ। ਰੀਡੋ ਕੈਨਾਲ ਸਕੇਟਵੇ ਤੇ ਬਰਫ਼ਬਾਰੀ ਦਾ ਦੇਖਿਆ ਗਿਆ ਅਸਰ, ਖੁੱਲ੍ਹਣ ਤੋਂ ਬਾਅਦ ਜਲਦ ਬੰਦ ਕੀਤਾ ਗਿਆ ਸਕੇਟਵੇ। ਬੰਗਾਲੀ ਭਾਈਚਾਰੇ ਵੱਲੋਂ ਸਰਸਵਤੀ ਪੂਜਾ ਸਮਾਗਮ ਦਾ ਆਯੋਜਨ, ਅਮਾਰ ਪੂਜੋ ਟੋਰਾਂਟੋ ਨੇ ਸਭ ਨੂੰ ਦਿੱਤਾ ਸਮਾਗਮ ਵਿੱਚ ਆਉਣ ਦਾ ਸੱਦਾ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਤਕਰੀਬਨ 35 ਸਾਲ ਪਹਿਲਾਂ ਕੈਨੇਡਾ ਦੀ ਧਰਤੀ ਤੇ ਆ ਕੇ ਵਸੇ ਸਰਦਾਰ ਅਵਤਾਰ ਸਿੰਘ ਸੰਧੂ ਹੋਰਾਂ ਵੱਲੋਂ 24 ਫਰਵਰੀ ਨੂੰ ਗੁਰਦੁਆਰਾ ਰੈਕਸਡੇਲ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਜਾ ਰਹੀ ਹੈ। ਇਸ ਮੀਟਿੰਗ ਵਿੱਚ ਸਰਦਾਰ ਅਵਤਾਰ ਸਿੰਘ ਸੰਧੂ ਨਾਲ ਕਿਸ਼ਤੀਆਂ ਰਾਹੀਂ ਹਾਲੈਂਡ ਤੋਂ ਕੈਨੇਡਾ ਆਏ ਸੱਜਣ ਵੀ ਹਿੱਸਾ ਲੈਣਗੇ। ਮੀਟਿੰਗ ਵਿੱਚ ਹੈਲੀਫੈਕਸ ਕਮਿਊਨਿਟੀ ਦਾ ਧੰਨਵਾਦ ਕਰਨ ਲਈ ਕੀਤੀ ਗਈ ਪਲੈਨਿੰਗ ਤੇ ਸਲਾਹ ਮਸ਼ਵਰਾ ਕੀਤਾ ਜਾਵੇਗਾ। ਕੈਲਡਨ ਨਿਵਾਸੀ ਸਰਦਾਰ ਅਵਤਾਰ ਸਿੰਘ ਸੰਧੂ ਤਕਰੀਬਨ 35 ਸਾਲ ਪਹਿਲਾਂ ਕੈਨੇਡਾ ਦੀ ਧਰਤੀ ਤੇ ਆਏ ਸਨ। ਸੁਨਹਿਰੀ ਭਵਿੱਖ ਦਾ ਸੁਪਨਾ ਲੈ ਕੇ ਕੈਨੇਡਾ ਆਏ ਅਵਤਾਰ ਸਿੰਘ ਸੰਧੂ ਕਿਸ਼ਤੀਆਂ ਰਾਹੀਂ ਆਪਣੇ ਵਰਗੇ ਕਈ ਹੋਰ ਲੋਕਾਂ ਨਾਲ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਇੱਥੇ ਆਏ। ਹੈਲੀਫੈਕਸ ਕਮਿਊਨਿਟੀ ਨੇ ਕੈਨੇਡਾ ਭੇਜਣ ਵਾਸਤੇ ਉਹਨਾਂ ਦਾ ਬਹੁਤ ਸਾਥ ਦਿੱਤਾ ਤੇ ਹੁਣ ਹੈਲੀਫੈਕਸ ਕਮਿਊਨਿਟੀ ਦਾ ਧੰਨਵਾਦ ਕਰਨ ਲਈ 24 ਫਰਵਰੀ ਨੂੰ ਗੁਰਦੁਆਰਾ ਰੈਕਸਡੇਲ ਵਿਖੇ ਇੱਕ ਅਹਿਮ ਮੀਟਿੰਗ ਰੱਖੀ ਜਾ ਰਹੀ ਹੈ, ਜਿਸ ਦਾ ਵੇਰਵਾ ਸਰਦਾਰ ਅਵਤਾਰ ਸਿੰਘ ਸੰਧੂ ਹੋਰਾਂ ਨੇ ਸਾਂਝਾ ਕੀਤਾ ਹੈ।
ਤੇ ਅੱਜ ਤੋਂ 35-36 ਸਾਲ ਪਹਿਲਾਂ 1987 ਦੇ ਵਿੱਚ ਅਸੀਂ ਹਾਲੈਂਡ ਤੋਂ 174 ਸੱਜਣ ਬਾਈ ਸ਼ਿਪ ਨੋਵਾ ਸਕੋਚੀਆ ਦੀ ਧਰਤੀ ਤੇ ਉਤਰੇ ਸੀ 12 ਜੁਲਾਈ ਨੂੰ, ਔਰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਅਸੀਂ ਉੱਥੇ ਪਹੁੰਚੇ ਸੀ। ਜਿਸ ਸ਼ਿਪ ਦੇ ਵਿੱਚ ਅਸੀਂ ਆਏ, ਉਹ ਬਹੁਤ ਹੀ ਇੱਕ ਕਮਜ਼ੋਰ ਸ਼ਿਪ ਸੀ, ਕੋਈ ਸੇਫਟੀ ਨਹੀਂ ਸੀ, ਔਰ ਪਰਮਾਤਮਾ ਨੇ ਸਾਡਾ ਸਾਥ ਦਿੱਤਾ। ਤੇ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ, ਹੈਲੀਫੈਕਸ ਤੋਂ ਕੋਈ 350 ਕਿਲੋਮੀਟਰ ਤੇ ਸਾਊਥ ਵੈਸਟ ਕਾਰਨਰ 'ਤੇ, ਤਾਂ ਉਹਨਾਂ ਲੋਕਾਂ ਨੇ ਸਾਡੀ ਬਹੁਤ ਹੈਲਪ ਕੀਤੀ ਉਸ ਵੇਲੇ, ਔਰ ਉੱਥੋਂ ਦੀ ਕਮਿਊਨਿਟੀ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ। ਔਰ ਜੋ ਬਾਕੀ ਸਾਡੀ ਕਮਿਊਨਿਟੀ, ਪੰਜਾਬੀ ਕਮਿਊਨਿਟੀ ਨੇ ਵੀ ਉਸ ਟਾਈਮ 'ਤੇ ਸਾਡੀ ਬਹੁਤ ਮਦਦ ਕੀਤੀ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਰਿਣੀ ਹਾਂ ਸਾਰਿਆਂ ਦੇ। ਔਰ ਐਤਕੀ ਅਸੀਂ ਜਾਣਾ ਚਾਹੁੰਦੇ ਹਾਂ ਜੁਲਾਈ ਦੇ ਵਿੱਚ ਉੱਥੋਂ ਦੀ ਕਮਿਊਨਿਟੀ ਦਾ ਧੰਨਵਾਦ ਕਰਨ ਲਈ, ਉਹਨਾਂ ਲਈ ਕੁਛ ਉਹਨਾਂ ਦੀ ਹੈਲਪ ਕਰਨ ਲਈ। ਅਸੀਂ ਚਾਹੁੰਦੇ ਹਾਂ ਕਿ ਸਾਰੇ ਸੱਜਣ ਰਲ ਕੇ ਅਸੀਂ ਉੱਥੇ ਜੁਲਾਈ ਦੇ ਵਿੱਚ ਜਾਈਏ। ਅਸੀਂ ਸਾਰੀ ਕਮਿਊਨਿਟੀ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਜੋ ਸਾਡੇ ਨਾਲ ਜਾਣਾ ਚਾਹੁੰਦੇ ਨੇ ਉਹ ਵੀ ਸਾਡੇ ਨਾਲ ਜਾ ਸਕਦੇ ਆ ਔਰ ਅਸੀਂ ਉੱਥੇ ਜਾ ਕੇ ਉਹਨਾਂ ਲੋਕਾਂ ਦਾ ਧੰਨਵਾਦ ਕਰ ਸਕੀਏ। ਤੇ 24 ਤਰੀਕ ਫਰਵਰੀ ਨੂੰ ਸਾਡੀ ਮੀਟਿੰਗ ਹੈ ਰੈਕਸਡੇਲ ਗੁਰਦੁਆਰਾ ਸਾਹਿਬ, ਔਰ ਉੱਥੇ ਇਸ ਗੱਲ ਦੀ ਵਿਚਾਰ ਕਰਾਂਗੇ ਔਰ ਸਾਰਾ ਪ੍ਰੋਗਰਾਮ ਉਸ ਹਿਸਾਬ ਨਾਲ ਲਿਖਿਆ ਜਾਵੇ ਕਿ ਇਹ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ, ਆਪਣੇ ਸਾਥੀ ਵੀਰਾਂ ਨੂੰ ਵੀ, ਕਿ ਅਸੀਂ ਇਕੱਠੇ ਹੋ ਕੇ ਸਾਰੇ ਇਸ ਕੰਮ ਦੇ ਵਿੱਚ ਹਿੱਸਾ ਪਾ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਮਿਸੀਸਾਗਾ ਵਿੱਚ ਆਮਡਰ ਅੱਡਾ ਜੀਟੀਏ ਵੱਲੋਂ ਸਰਸਵਤੀ ਵੰਦਨਾ ਕਰਵਾਈ ਗਈ। ਵੱਡੀ ਗਿਣਤੀ ਵਿੱਚ ਭਾਈਚਾਰੇ ਨੇ ਇਸ ਵਿਸ਼ੇਸ਼ ਸਮਾਗਮ ਵਿੱਚ ਹਾਜ਼ਰੀਆਂ ਭਰੀਆਂ। ਸਵੇਰੇ ਮਾਂ ਸਰਸਵਤੀ ਦੀ ਪੂਜਾ ਨਾਲ ਸਮਾਗਮ ਦੀ ਸ਼ੁਰੂਆਤ ਹੋਈ। ਆਏ ਹੋਏ ਮਹਿਮਾਨਾਂ ਨੇ ਵੱਖ-ਵੱਖ ਪ੍ਰੋਗਰਾਮਾਂ ਦਾ ਖੂਬ ਆਨੰਦ ਮਾਣਿਆ। ਇਸ ਦੇ ਨਾਲ ਹੀ ਬੱਚਿਆਂ ਦੇ ਕੰਪੀਟੀਸ਼ਨ ਵੀ ਕਰਵਾਏ ਗਏ। ਇਸ ਸਮਾਗਮ ਵਿੱਚ ਬਜ਼ੁਰਗਾਂ ਅਤੇ ਨੌਜਵਾਨਾਂ ਤੋਂ ਇਲਾਵਾ ਬੱਚਿਆਂ ਨੇ ਵੀ ਹਿੱਸਾ ਲਿਆ। ਆਮਜੜ ਅੱਡਾ ਜੀਟੀਏ ਵੱਲੋਂ ਸਰਸਵਤੀ ਵੰਦਨਾ 2024 ਦਾ ਸ਼ਾਨਦਾਰ ਆਯੋਜਨ ਕੀਤਾ ਗਿਆ। ਇਸ ਮੌਕੇ Arbour Green Hall, South Common Community Centre, Mississauga ਵਿੱਚ ਇਕੱਠ ਵੇਖਣ ਵਾਲਾ ਸੀ। ਇਸ ਮੌਕੇ ਮਾਂ ਸਰਸਵਤੀ ਦੀ ਮੂਰਤੀ ਤੋਂ ਲੈ ਕੇ ਸਾਜ ਸਜਾਵਟ ਦਾ ਹਰ ਸਮਾਨ ਖੁਦ ਹੱਥਾਂ ਨਾਲ ਤਿਆਰ ਕੀਤਾ ਗਿਆ ਸੀ ਤੇ ਫਿਰ ਮਾਂ ਸਰਸਵਤੀ ਦੀ ਮੂਰਤੀ ਦੀ ਪੂਜਾ ਕੀਤੀ ਗਈ ਅਤੇ ਉਸ ਤੋਂ ਬਾਅਦ ਆਏ ਹੋਏ ਭਗਤਾਂ ਨੂੰ ਪ੍ਰਸਾਦ ਵੰਡਿਆ ਗਿਆ। ਸ਼ਾਮ ਵੇਲੇ ਸੰਧਿਆ ਆਰਤੀ ਹੋਈ। ਇਸ ਤੋਂ ਇਲਾਵਾ ਉੱਥੇ ਖਾਣੇ ਦੇ ਸਟਾਲਸ ਵੀ ਲਗਾਏ ਗਏ ਸਨ। ਇਸ ਸਰਸਵਤੀ ਵੰਦਨਾ ਦੇ ਵਿੱਚ ਹੋਰ ਵੀ ਬਹੁਤ ਐਕਟੀਵਿਟੀਜ਼ ਕੀਤੀਆਂ ਗਈਆਂ। ਕਲਚਰਲ ਪ੍ਰੋਗਰਾਮ ਦੇ ਰਾਹੀਂ ਆਏ ਹੋਏ ਲੋਕਾਂ ਦਾ ਮਨੋਰੰਜਨ ਕੀਤਾ ਗਿਆ ਤੇ ਬੱਚਿਆਂ ਵਾਸਤੇ ਡਰਾਇੰਗ ਕੰਪੀਟੀਸ਼ਨ ਵੀ ਰੱਖਿਆ ਗਿਆ ਸੀ। ਇਸ ਤੋਂ ਇਲਾਵਾ ਇੱਕ ਸਪੈਸ਼ਲ ਬੈਂਡ ਪਰਫਾਰਮੈਂਸ ਕੀਤੀ ਗਈ, ਜਿਸ ਨੇ ਲੋਕਾਂ ਦਾ ਮਨ ਮੋਹ ਲਿਆ। ਜਾਣਕਾਰੀ ਮੁਤਾਬਿਕ ਕੰਪੀਟੀਸ਼ਨ ਵਿੱਚ ਜੇਤੂ ਰਹੇ ਬੱਚਿਆਂ ਨੂੰ ਪ੍ਰਾਈਜ਼ ਦੇ ਕੇ ਉਹਨਾਂ ਦਾ ਹੌਸਲਾ ਵਧਾਇਆ ਗਿਆ ਤੇ ਅੰਤ ਇਸ ਸਮਾਗਮ ਸਮਾਪਤੀ ਵੱਲ ਵਧਿਆ।
So I am currently in Amader Adda event. So this is the second year of this puja and I am participating over here as a guest. So I am thrilled and honored to be a part of this event because it specifies all the Bengali culture. So Saraswati Puja is one of the most important puja which deals with kids, arts, and a lot of entertainment from dance to drama. So this particular event has covered everything. So I'm glad that I can be a part of this event. So I'm looking forward to the whole day. There are lots of events, bhog, and we are dealing with the other community people as well. It's not only for Bengali people, it's for everyone. So it's glad to be a part of this type of event. And I wish this event goes many years from today. It's the second year and they are already doing it very well. As you can see behind, the pandal is handmade and the idol is handmade too. So thank you everyone for being a part of this, and I'm looking forward to the day.
हम लोगों का इस बार सेकेंड ईयर पूजा है, तो हम लोग We are actually from Kolkata, तो हम लोग सोच रहे हैं कि कोलकाता के ऊपर अगर कुछ करें, क्योंकि हम यहाँ पे रहते हैं बहुत दूर, तो घर तो मिस करते ही एवरी डे। तो being thinking of those thing, तो आप अगर देखोगे तो यहाँ पे पूरा जो कोलकाता है उसका जो एक्चुअल हम Kolkata is kind of emotion, तो हम लोग ट्राई किए कि वो पूरा इमोशन को हम लोग पूरा डिपिक्ट करें हम लोग का जो पंडाल है उसमें। तो यहाँ पे जो भी चीज़ आप लोग देख रहे हैं वो सारे आपका पूरा हैंडमेड है and this is made with just paper and some plaster of Paris. तो हम लोगों को almost like more than a month लगा ये तैयार करने में। तो I hope everyone will like that. So and our main theme is like this is called in Bengal the word this is called Pichutan. So it's like a, I mean, there is something from your home which is actually calling you and you are just falling for those emotion. तो यही हम लोग को है कि घर से भी दूर रह के, मतलब आप शायद घर छोड़ सकते हो बट घर आपके अंदर ही है। तो वही हम लोग डिपिक्ट करने के लिए ये हम लोगों का मतलब सेकेंड ईयर का थीम है। I hope everyone will like that.
Canada ਅਤੇ ਵਿਸ਼ਵ ਦੀ ਸਭ ਤੋਂ ਵੱਡੀ ਸਕੇਟਿੰਗ ਰਿੰਕ ਨਾਲ ਜੁੜੀ ਅਹਿਮ ਜਾਣਕਾਰੀ ਸਾਹਮਣੇ ਆਈ ਹੈ। ਰੀਡੋ ਕੈਨਾਲ ਸਕੇਟਵੇ ਤੇ ਬਰਫ਼ਬਾਰੀ ਦਾ ਅਸਰ ਵੇਖਣ ਨੂੰ ਮਿਲਿਆ ਹੈ। ਸਕੇਟਿੰਗ ਕਰਨ ਗਏ ਲੋਕਾਂ ਨੂੰ ਉਦੋਂ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਜਦੋਂ ਰੀਡੋ ਕੈਨਾਲ ਸਕੇਟਵੇ ਖੁੱਲਣ ਤੋਂ ਬਾਅਦ ਜਲਦ ਹੀ ਬੰਦ ਕਰ ਦਿੱਤੀ ਗਈ। ਮੌਸਮ ਦੀ ਸਥਿਤੀ ਨੂੰ ਮੁੱਖ ਰੱਖਦਿਆਂ ਹੋਇਆਂ ਸਕੇਟਵੇ ਮੁੜ ਖੋਲ੍ਹਣ ਬਾਰੇ ਜਲਦ ਅਪਡੇਟ ਪ੍ਰਦਾਨ ਕੀਤੀ ਜਾਵੇਗੀ। ਰੀਡੋ ਕੈਨਾਲ ਸਕੇਟਵੇ ਦਾ ਇੱਕ ਹਿੱਸਾ ਬੀਤੇ ਦਿਨ ਐਤਵਾਰ ਦੁਪਹਿਰ ਨੂੰ ਖੋਲ੍ਹਣ ਤੋਂ ਮਹਿਜ਼ 6 ਘੰਟੇ ਬਾਅਦ ਬੰਦ ਕਰ ਦਿੱਤਾ ਗਿਆ। ਨੈਸ਼ਨਲ ਕੈਪੀਟਲ ਕਮਿਸ਼ਨ ਨੇ ਸੋਸ਼ਲ ਮੀਡੀਆ ਦੇ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ ਚਾਲਕ ਦਲ ਸ਼ਾਮ 6 ਵਜੇ ਸ਼ੁਰੂ ਹੋਣ ਵਾਲੇ ਸਕੇਟਵੇ ਨੂੰ ਬੰਦ ਕਰ ਦੇਣਗੇ। ਰਾਜਧਾਨੀ ਤੇ ਦਿਨ ਭਰ ਬਰਫ਼ ਪੈਣ ਤੋਂ ਬਾਅਦ ਬਰਫ਼ ਦੀ ਸਥਿਤੀ ਤੇ ਨਕਾਰਾਤਮਕ ਅਸਰ ਪਿਆ ਏ। ਨੈਸ਼ਨਲ ਕੈਪੀਟਲ ਕਮਿਸ਼ਨ ਦਾ ਕਹਿਣਾ ਸੀ ਕਿ ਅੱਜ ਸਕੇਟਵੇ ਦਾ ਆਨੰਦ ਲੈਣ ਲਈ ਬਾਹਰ ਆਉਣ ਵਾਲੇ ਹਰ ਇੱਕ ਵਿਅਕਤੀ ਦਾ ਧੰਨਵਾਦ। ਅਸੀਂ ਬਹੁਤ ਸਾਰੇ ਚਿਹਰਿਆਂ ਤੇ ਮੁਸਕਰਾਹਟਾਂ ਵੇਖੀਆਂ। ਇਸ ਦੇ ਨਾਲ ਹੀ ਨੈਸ਼ਨਲ ਕੈਪੀਟਲ ਕਮਿਸ਼ਨ ਨੇ ਕਿਹਾ ਕਿ ਅਸੀਂ ਬਰਫ਼ ਦੀ ਸਖਤ ਸਾਂਭ ਸੰਭਾਲ ਕਰਨ ਲਈ ਸ਼ਾਮ 6 ਵਜੇ ਸਕੇਟਵੇ ਨੂੰ ਬੰਦ ਕਰ ਦੇਵਾਂਗੇ। ਅਸੀਂ ਕੱਲ੍ਹ ਲਈ ਬਰਫ਼ ਦੀ ਸਥਿਤੀ ਵਿੱਚ ਸੁਧਾਰ ਕਰਨ ਦੀ ਉਮੀਦ ਕਰਦੇ ਹਾਂ ਅਤੇ ਸਵੇਰ ਨੂੰ ਇੱਕ ਅਪਡੇਟ ਪ੍ਰਦਾਨ ਕਰਾਂਗੇ। NCC ਨੇ ਲਗਭਗ 3 ਹਫ਼ਤਿਆਂ ਤੋਂ ਬੰਦ ਰਹਿਣ ਤੋਂ ਬਾਅਦ ਐਤਵਾਰ ਨੂੰ ਸਕੇਟਵੇ ਨੂੰ ਦੁਬਾਰਾ ਖੋਲ੍ਹਿਆ ਸੀ, ਪਰ ਸਕੇਟਵੇ ਤੇ ਬਰਫ਼ ਦੀ ਮਾੜੀ ਸਥਿਤੀ ਤੇ ਚੇਤਾਵਨੀ ਦਿੱਤੀ ਗਈ। ਕਮਿਸ਼ਨ ਨੇ ਬਰਫ਼ ਤੇ ਸਕੇਟਿੰਗ ਦੀ ਬਜਾਏ ਪੈਦਲ ਚੱਲਣ ਦੀ ਸਿਫਾਰਿਸ਼ ਕੀਤੀ ਹੈ। ਬਰਫ਼ NCC ਨੂੰ ਸਕੇਟਵੇ ਵਿੱਚ ਹੜ੍ਹ ਆਉਣ ਤੋਂ ਰੋਕਦੀ ਏ ਅਤੇ ਬਰਫ਼ ਨੂੰ ਇਨਸੂਲੇਟ ਕਰਦੀ ਏ, ਜਿਸ ਨਾਲ ਆਈਸ ਸਕੇਟਿੰਗ ਲਈ ਘੱਟ ਆਦਰਸ਼ ਹਾਲਾਤ ਪੈਦਾ ਹੁੰਦੇ ਨੇ। ਆਟਵਾ ਵਿੱਚ 5 ਤੋਂ 10 ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਭਵਿੱਖਬਾਣੀ ਦੇ ਨਾਲ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਸਿਆ ਜਾਂਦਾ ਹੈ ਕਿ ਸੋਮਵਾਰ ਨੂੰ ਮੁੱਖ ਤੌਰ ਤੇ ਧੁੱਪ ਨਿਕਲਣ ਦੇ ਆਸਾਰ ਜਤਾਏ ਜਾ ਰਹੇ ਨੇ।
ਕੈਨੇਡਾ ਭਰ ਵਿੱਚ ਵੱਖ-ਵੱਖ ਥਾਵਾਂ ਤੇ ਫੈਮਿਲੀ ਡੇ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਪ੍ਰਸ਼ਾਸਨ ਦੇ ਅਧਿਕਾਰੀ ਭਾਈਚਾਰੇ ਨਾਲ ਮਿਲ ਕੇ ਜਸ਼ਨ ਮਨਾ ਰਹੇ ਨੇ। ਇਸ ਮੌਕੇ ਭਾਈਚਾਰੇ ਅਤੇ ਸਿਟੀਜ਼ ਵੱਲੋਂ ਫੈਮਿਲੀ ਡੇ ਮੌਕੇ ਸਮਾਗਮ ਉਲੀਕੇ ਗਏ। ਜਨਤਾ ਦੇ ਨੁਮਾਇੰਦੇ ਨਾਗਰਿਕਾਂ ਨੂੰ ਆਪਣੇ ਪਰਿਵਾਰ ਨਾਲ ਮਿਲ ਕੇ ਇੱਕ ਕੀਮਤੀ ਸਮਾਂ ਬਿਤਾਉਣ ਲਈ ਸ਼ੁਭਕਾਮਨਾਵਾਂ ਦੇ ਰਹੇ ਨੇ। ਇਸ ਮੌਕੇ ਓਨਟਾਰੀਓ ਵਿੱਚ ਵੀ ਫੈਮਿਲੀ ਡੇ ਵੀਕਐਂਡ ਮਨਾਉਣ ਲਈ ਵੱਖ-ਵੱਖ ਐਕਟੀਵਿਟੀਜ਼ ਦਾ ਪ੍ਰਬੰਧ ਕੀਤਾ ਗਿਆ। ਫੈਮਿਲੀ ਡੇ ਫਰਵਰੀ ਦੇ ਤੀਜੇ ਸੋਮਵਾਰ ਨੂੰ ਮਨਾਇਆ ਜਾਂਦਾ ਹੈ। ਫੈਮਿਲੀ ਡੇ ਕੋਈ ਰਾਸ਼ਟਰੀ ਕਾਨੂੰਨੀ ਹੌਲੀਡੇ ਨਹੀਂ ਹੈ, ਬਲਕਿ ਇਹ ਸਿਰਫ New Brunswick, Alberta, Manitoba, Ontario, Saskatchewan ਅਤੇ ਬ੍ਰਿਟਿਸ਼ ਕੋਲੰਬੀਆ ਵਿੱਚ ਹੀ ਮਨਾਇਆ ਜਾਂਦਾ ਹੈ। ਇਸ ਮੌਕੇ ਜਨਤਾ ਨੂੰ ਛੁੱਟੀ ਹੁੰਦੀ ਹੈ ਅਤੇ ਆਬਾਦੀ ਇੱਕ ਸ਼ਾਨਦਾਰ ਹੌਲੀਡੇ ਦਾ ਜਸ਼ਨ ਮਨਾਉਂਦੀ ਹੈ। ਇਸ ਮੌਕੇ ਜ਼ਿਆਦਾਤਰ ਸਕੂਲ ਅਤੇ ਕਾਰੋਬਾਰ ਵੀ ਬੰਦ ਹੁੰਦੇ ਨੇ। ਇਹ ਵੀ ਦੱਸਿਆ ਜਾਂਦਾ ਹੈ ਕਿ ਭਾਈਚਾਰਾ ਪਰਿਵਾਰ ਅਤੇ ਪਰਿਵਾਰਕ ਜੀਵਨ ਦੀ ਮਹੱਤਤਾ ਦਾ ਸ਼ਾਨਦਾਰ ਜਸ਼ਨ ਮਨਾਉਂਦਾ ਹੈ ਅਤੇ ਇਸ ਮੌਕੇ ਵੱਖ-ਵੱਖ ਸਮਾਗਮ ਵੀ ਉਲੀਕੇ ਜਾਂਦੇ ਨੇ।
Hi, everyone. I want to wish you all a very happy Family Day. This long weekend is an opportunity to rediscover our beautiful province and all it has to offer by spending quality time with family and friends. On Family Day, Ontarians can enjoy the great outdoors and winter activities. From skiing, skating, families can take advantage of free fishing this long weekend. But let's not forget, there's more to Ontario than just its natural beauty. Our museums and attractions are filled with exciting discoveries for everyone to enjoy. As we gather with loved ones, let's reflect on the warmth and the love that family brings into our lives. From my family to yours, I want to wish everyone a safe, happy, and relaxing holiday weekend.
ਜਨਤਾ ਦੇ ਚੁਣੇ ਹੋਏ ਨੁਮਾਇੰਦੇ ਵੀ ਜਨਤਾ ਦੇ ਨਾਲ ਮਿਲ ਕੇ ਉਹਨਾਂ ਦੇ ਪਰਿਵਾਰਾਂ ਦਾ ਇਹ ਜਸ਼ਨ ਮਨਾਉਂਦੇ ਨੇ ਤੇ ਇਹਨਾਂ ਜਸ਼ਨਾਂ ਦੇ ਵਿੱਚ ਸ਼ਮੂਲੀਅਤ ਕਰਦੇ ਨੇ। ਇਸ ਮੌਕੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਫੈਮਿਲੀਜ਼ ਦੇ ਨਾਮ ਇੱਕ ਸ਼ਾਨਦਾਰ ਸੁਨੇਹਾ ਦਿੱਤਾ। ਤੇ ਹੁਣ ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਮਿਲਦੇ ਹਾਂ ਇਸ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਵੱਲ। ਬੰਗਾਲੀ ਭਾਈਚਾਰੇ ਵੱਲੋਂ ਸਰਸਵਤੀ ਪੂਜਾ ਸਮਾਗਮ ਦਾ ਖੂਬਸੂਰਤ ਢੰਗ ਨਾਲ ਆਯੋਜਨ ਕੀਤਾ ਗਿਆ। ਅਮਾਰ ਪੂਜੋ ਟੋਰਾਂਟੋ ਵੱਲੋਂ ਸਭ ਨੂੰ ਸਮਾਗਮ ਵਿੱਚ ਆਉਣ ਦਾ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ। ਇਸ ਸਮਾਗਮ ਦੌਰਾਨ ਮਹਿਲਾਵਾਂ ਨੇ ਜਿੱਥੇ ਸ਼ਾਪਿੰਗ ਦਾ ਖੂਬ ਮਜ਼ਾ ਲਿਆ, ਉੱਥੇ ਹੀ ਬੱਚਿਆਂ ਨੇ ਰੰਗਾਰੰਗ ਪੇਸ਼ਕਾਰੀਆਂ ਰਾਹੀਂ ਦਰਸ਼ਕਾਂ ਦਾ ਮਨ ਮੋਹ ਲਿਆ। ਸਮਾਗਮ ਵਿੱਚ ਆਏ ਹੋਏ ਮਹਿਮਾਨਾਂ ਨੇ ਖੂਬ ਮੌਜ ਮਸਤੀ ਕੀਤੀ ਅਤੇ ਮਾਂ ਸਰਸਵਤੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਅਮਾਰ ਪੂਜੋ ਟੋਰਾਂਟੋ ਵੱਲੋਂ ਸਰਸਵਤੀ ਪੂਜਾ ਕਰਵਾਈ ਗਈ। ਮੂਨਲਾਈਟ ਬੈਂਕੁਏਟ ਹਾਲ ਖਚਾਖਚ ਮਹਿਮਾਨਾਂ ਦੇ ਨਾਲ ਭਰਿਆ ਹੋਇਆ ਸੀ, ਜਿੱਥੇ ਆਉਣ ਵਾਸਤੇ ਹਰ ਕਿਸੇ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ। ਇਸ ਮੌਕੇ ਪੂਜਾ ਦੇ ਨਾਲ ਇਸ ਸਮਾਗਮ ਦੀ ਸ਼ੁਰੂਆਤ ਕੀਤੀ ਗਈ। ਸਮਾਗਮ ਦੇ ਦੌਰਾਨ ਰੰਗਾਰੰਗ ਪ੍ਰੋਗਰਾਮ ਦੀਆਂ ਵੀ ਖਾਸ ਪੇਸ਼ਕਾਰੀਆਂ ਦਿੱਤੀਆਂ ਗਈਆਂ, ਜਿਨ੍ਹਾਂ ਨੇ ਲੋਕਾਂ ਦਾ ਖੂਬ ਮਨੋਰੰਜਨ ਕੀਤਾ। ਇਸ ਮੌਕੇ ਬੰਗਾਲੀ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਸਮਾਗਮ 'ਚ ਇਕੱਤਰ ਹੋਏ ਸਨ। ਆਏ ਹੋਏ ਮਹਿਮਾਨਾਂ ਵਾਸਤੇ ਭੋਜਨ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ ਤੇ ਮਹਿਮਾਨਾਂ ਨੇ ਸਵਾਦਿਸ਼ਟ ਭੋਜਨ ਦਾ ਖੂਬ ਮਜ਼ਾ ਲਿਆ। ਇਸ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੀਆਂ ਸਟਾਲਜ਼ ਵੀ ਲਗਾਈਆਂ ਗਈਆਂ ਸਨ, ਜਿਸ ਵਿੱਚ ਜੁਐਲਰੀ ਅਤੇ ਸਾੜੀ ਦੀਆਂ ਸਟਾਲਜ਼ ਵੀ ਸ਼ਾਮਿਲ ਸਨ। ਆਏ ਹੋਏ ਮਹਿਮਾਨਾਂ ਨੇ ਖੂਬ ਸ਼ਾਪਿੰਗ ਕੀਤੀ। ਇਸ ਮੌਕੇ ਬੱਚਿਆਂ ਦੇ ਨਾਲ-ਨਾਲ ਬਜ਼ੁਰਗਾਂ ਅਤੇ ਨੌਜਵਾਨਾਂ ਨੇ ਵੀ ਇਸ ਸ਼ਾਨਦਾਰ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਅਤੇ ਖੂਬ ਰੌਣਕਾਂ ਮਾਣੀਆਂ।
Here you can see this is Amar Pujo Cultural Association of Toronto. So here what we are doing is Saraswati Puja. So the Saraswati Puja, as we Bengalis call it, is the goddess of not only of music, of study. And here we are with the whole Bengali community celebrating the Saraswati Puja. And we do this like every year just to celebrate this auspicious occasion. And we have been continuing to do this for the past couple of years, and we will try to continue as much as we can. So yeah, so you can see the kind of environment that we have. Currently, we can see there are more than, I think, 300 people right now at this particular hall. And we are trying to get as much more people as we can get, not only Bengalis but from all over India.
This is our second year of Saraswati Puja. As you know, Saraswati Puja, हमारी Bengalis में, it's a huge part of our culture because there is a lot of emphasis given in our culture towards education, music, art. So she is the goddess and obviously epitome of Vidya, and which is why it is hugely, what should I say, inculcated in our culture to worship to Saraswati Puja, especially when you are growing up as a kid, as a children, as a student, even as office goers <laughs> also, we pray to her. So aside that, Saraswati Puja time is also when it is Bengali's Valentine's Day. I mean, that's a little joke. But yeah, we are doing this for the second year. There is a lot of response, I would say overwhelming response, which is why we moved to Moonlight, which is formerly known as Marigold Banquet Hall this year.
And hope we keep growing doing this. Aside Durga Puja, this is our second big event, which is turning out gradually. So we hope to see you every year and do join us. Thank you and have a good day.
This is our second year of Saraswati Puja. Saraswati Puja is one of the prominent puja for Bengalis, which is for goddess of knowledge. And we are celebrating here Saraswati Puja for 2024. We are pioneer in the Durga Puja. We completed 12 year. Last year was 12 year for the Durga Puja for Amar Puja.
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਮੈਨੀਟੋਬਾ ਵਿੱਚ ਸਿਹਤ ਸੰਭਾਲ ਨੂੰ ਬਿਹਤਰ ਬਣਾਉਣ ਲਈ ਫੰਡਿੰਗ ਦੇਣ ਦਾ ਐਲਾਨ ਕੀਤਾ। ਪ੍ਰਧਾਨ ਮੰਤਰੀ ਨੇ ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕੀਨਿਊ ਨਾਲ ਮਿਲ ਕੇ 633 ਮਿਲੀਅਨ ਡਾਲਰ ਤੋਂ ਵੱਧ ਫੰਡ ਦੇਣ ਦਾ ਐਲਾਨ ਕੀਤਾ ਹੈ। ਫੰਡਿੰਗ ਰਾਹੀਂ ਹੋਰ ਡਾਕਟਰਾਂ ਤੇ ਨਰਸਾਂ ਦੀ ਨਿਯੁਕਤੀ ਕਰਨਾ ਅਤੇ ਮਾਨਸਿਕ ਸਿਹਤ ਦੇਖਭਾਲ ਤੱਕ ਪਹੁੰਚ ਕਰਨ ਵਿੱਚ ਲੋਕਾਂ ਦੀ ਮਦਦ ਕਰਨਾ ਸ਼ਾਮਿਲ ਹੈ। ਸਿਹਤ ਦੇਖਭਾਲ ਵਿੱਚ ਸਹੂਲਤਾਂ ਪ੍ਰਦਾਨ ਕਰਨ ਲਈ ਸਰਕਾਰ ਪ੍ਰਾਂਤਾਂ ਅਤੇ ਪ੍ਰਦੇਸ਼ਾਂ ਨਾਲ ਮਿਲ ਕੇ ਕੰਮ ਕਰ ਰਹੀ ਹੈ। ਕੈਨੇਡਾ ਸਰਕਾਰ ਅਤੇ ਮੈਨੀਟੋਬਾ ਸਰਕਾਰ ਮਿਲ ਕੇ ਉਹਨਾਂ ਸਿਹਤ ਸੰਭਾਲ ਕਰਮਚਾਰੀਆਂ ਨੂੰ ਅੱਗੇ ਲਿਆਉਣ ਲਈ ਕੰਮ ਕਰ ਰਹੀ ਏ ਜਿਨ੍ਹਾਂ ਦੀ ਭਾਈਚਾਰੇ ਨੂੰ ਲੋੜ ਏ, ਜੋ ਭਾਈਚਾਰੇ ਦੇ ਉਡੀਕ ਦੇ ਸਮੇਂ ਨੂੰ ਘਟਾ ਸਕਣ ਅਤੇ ਮੈਨੀਟੋਬਾ ਵਾਸੀਆਂ ਨੂੰ ਸਭ ਤੋਂ ਵਧੀਆ ਸੰਭਵ ਦੇਖਭਾਲ ਪ੍ਰਦਾਨ ਕਰ ਸਕਣ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕੀਨਿਊ ਦੇ ਨਾਲ ਮਿਲ ਕੇ ਮੈਨੀਟੋਬਾ ਵਿੱਚ ਸਿਹਤ ਸੰਭਾਲ ਨੂੰ ਬਿਹਤਰ ਬਣਾਉਣ ਲਈ 633 ਮਿਲੀਅਨ ਡਾਲਰ ਤੋਂ ਵੱਧ ਫੰਡ ਦੇਣ ਦਾ ਐਲਾਨ ਕੀਤਾ। ਵਰਕਿੰਗ ਟੂਗੇਦਰ ਸਮਝੌਤੇ ਦੇ ਤਹਿਤ ਮੈਨੀਟੋਬਾ ਸਟਾਫ ਦੀ ਕਮੀ ਤੋਂ ਸ਼ੁਰੂ ਹੋ ਕੇ ਸਿਹਤ ਸੰਭਾਲ ਨੂੰ ਹੋਏ ਨੁਕਸਾਨ ਨੂੰ ਠੀਕ ਕਰਨ ਲਈ ਆਪਣੀਆਂ ਵਚਨਬੱਧਤਾਵਾਂ ਦੇ ਨਾਲ ਅੱਗੇ ਵਧੇਗਾ। ਇਹ ਫੰਡਿੰਗ ਦੇ ਰਾਹੀਂ ਮੈਨੀਟੋਬਾ ਵਿੱਚ 400 ਹੋਰ ਡਾਕਟਰਜ਼, 300 ਹੋਰ ਨਰਸਾਂ, 200 ਪੈਰਾਮੈਡਿਕਸ ਅਤੇ 100 ਹੋਮ ਕੇਅਰ ਵਰਕਰਾਂ ਨੂੰ ਨਿਯੁਕਤ ਕੀਤਾ ਜਾਵੇਗਾ। ਕੈਨੇਡਾ ਅਤੇ ਮੈਨੀਟੋਬਾ ਮਿਲ ਕੇ ਅੰਤਰਰਾਸ਼ਟਰੀ ਪੱਧਰ ਤੇ ਸਿਖਲਾਈ ਪ੍ਰਾਪਤ ਡਾਕਟਰਾਂ ਅਤੇ ਸਿਹਤ ਪੇਸ਼ੇਵਰਾਂ ਲਈ ਮੈਨੀਟੋਬਾ ਵਿੱਚ ਅਭਿਆਸ ਕਰਨ ਲਈ ਰੁਕਾਵਟਾਂ ਨੂੰ ਦੂਰ ਕਰਨ ਲਈ ਕੰਮ ਕਰ ਰਹੇ ਨੇ। ਇਸ ਵਿੱਚ ਵਿਦੇਸ਼ੀ ਕ੍ਰੈਡੈਂਸ਼ੀਅਲਜ਼ ਮਾਨਤਾ ਵਿੱਚ ਰੁਕਾਵਟਾਂ ਨੂੰ ਦੂਰ ਕਰਨਾ, ਲਾਇਸੈਂਸਿੰਗ ਪ੍ਰਕਿਰਿਆਵਾਂ ਨੂੰ ਸਰਲ ਬਣਾਉਣਾ ਅਤੇ ਪੜ੍ਹੇ ਲਿਖੇ ਅਤੇ ਹੁਨਰਮੰਦ ਸਿਹਤ ਪੇਸ਼ੇਵਰਾਂ ਤੱਕ ਪ੍ਰੋਗਰਾਮ ਦੀ ਪਹੁੰਚ ਨੂੰ ਵਧਾਉਣਾ ਸ਼ਾਮਿਲ ਹੈ। ਮੈਨੀਟੋਬਾ ਸਿਹਤ ਕਰਮਚਾਰੀਆਂ ਲਈ ਕੈਨੇਡਾ ਦੇ ਅੰਦਰ ਆਉਣਾ ਆਸਾਨ ਬਣਾਵੇਗਾ ਤਾਂ ਜੋ ਉਹ ਲਾਲ ਫੀਤਾਸ਼ਾਹੀ ਨਾਲ ਨਜਿੱਠਣ ਵਿੱਚ ਘੱਟ ਸਮਾਂ ਅਤੇ ਲੋੜਵੰਦ ਮਰੀਜ਼ਾਂ ਦੀ ਮਦਦ ਕਰਨ ਵਿੱਚ ਜ਼ਿਆਦਾ ਸਮਾਂ ਬਤੀਤ ਕਰਨ। ਮੈਨੀਟੋਬਾ ਬੇਘਰੇ ਅਤੇ ਵਿਆਪਕ ਸਿਹਤ ਦੇਖ-ਰੇਖ ਅਤੇ ਇਲਾਜ ਦੀ ਲੋੜ ਵਾਲੇ ਲੋਕਾਂ ਲਈ ਕਾਉਂਸਲਿੰਗ ਲਈ ਇੰਤਜ਼ਾਰ ਦੇ ਸਮੇਂ ਨੂੰ ਘਟਾਉਣ ਅਤੇ ਹਸਪਤਾਲ ਦੀਆਂ ਥਾਵਾਂ ਨੂੰ ਦੁੱਗਣਾ ਕਰਨ ਵਿੱਚ ਮਦਦ ਲਈ ਹੋਰ ਮਨੋਵਿਗਿਆਨੀ ਨਿਯੁਕਤ ਕਰੇਗਾ। ਇਸ ਤੋਂ ਇਲਾਵਾ ਸੂਬਾ ਨਸ਼ਾ ਮੁਕਤ ਇਲਾਜ ਸੇਵਾਵਾਂ, ਸਾਥੀਆਂ ਦੀ ਸਹਾਇਤਾ ਅਤੇ ਹੋਰ ਕਮਿਊਨਿਟੀ ਆਧਾਰਿਤ ਮਾਨਸਿਕ ਸਿਹਤ ਪਹਿਲਕਦਮੀਆਂ ਦਾ ਸਮਰਥਨ ਕਰੇਗਾ।
Our government will invest $434 million over the next 3 years to help Manitoba. It will increase the number of doctors in the province and recruit healthcare workers for rural and northern communities. It'll make it easier for healthcare professionals to practice in Manitoba, including those with foreign credentials.
We'll see reduced wait times at ERs and we'll address blockages and backlogs. We'll ensure people have access to the mental health care they need, including young people. We'll modernize the healthcare system, and we'll be addressing gaps in care experienced all too often by Indigenous peoples. In addition, we're making real investments to improve the lives of seniors in Manitoba, almost $200 million on top of the previous 434, which will mean more home and community care and better quality long-term care, including more personalized care for people who live in long-term care. En résumé, on a deux accords avec le Manitoba aujourd'hui. C'est un total de 633 millions de dollars pour améliorer les soins de santé, y compris des investissements dans les soins à domicile, les soins communautaires et les soins de longue durée pour les aînés. On a bien hâte de poursuivre notre travail ensemble pour transformer les soins et pour livrer des résultats concrets. These investments are about delivering real results, about improving patient care and patient outcomes, including for the most vulnerable. Nothing is more important than your health. The federal government is therefore stepping up to make sure that provinces and territories are equipped to deliver the care you expect and deserve, and to protect the promise of our universally publicly funded healthcare system that is core to who we are as Canadians.
Nova Scotia family division the supreme court ਦੇ ਮਾਨਯੋਗ ਜੱਜ ਆਰ ਲੈਸਟਰ ਜੈਸੂਡਾਸਨ ਦੀ ਨੋਵਾ ਸਕੋਸ਼ੀਆ ਫੈਮਿਲੀ ਡਿਵੀਜ਼ਨ ਦੇ ਸੁਪਰੀਮ ਕੋਰਟ ਦੇ ਨਵੇਂ ਐਸੋਸੀਏਟ ਚੀਫ ਜਸਟਿਸ ਵਜੋਂ ਨਿਯੁਕਤੀ ਕੀਤੀ ਗਈ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਉਹਨਾਂ ਦੀ ਨਿਯੁਕਤੀ ਦਾ ਐਲਾਨ ਕੀਤਾ ਹੈ। ਇਸ ਮੌਕੇ ਪ੍ਰਧਾਨ ਮੰਤਰੀ ਨੇ ਲੈਸਟਰ ਜੈਸੂਡਾਸਨ ਵੱਲੋਂ ਨਿਭਾਈ ਜਾਣ ਵਾਲੀ ਨਵੀਂ ਭੂਮਿਕਾ ਦੀ ਸਫਲਤਾ ਦੀ ਵੀ ਕਾਮਨਾ ਕੀਤੀ। ਬੀਤੇ ਦਿਨ ਇੱਕ ਨਿਊਜ਼ ਰਿਲੀਜ਼ ਰਾਹੀਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਨੋਵਾ ਸਕੋਸ਼ੀਆ ਪਰਿਵਾਰਕ ਡਿਵੀਜ਼ਨ ਦੀ ਸੁਪਰੀਮ ਕੋਰਟ ਦੇ ਜੱਜ ਮਾਨਯੋਗ ਆਰ ਲੈਸਟਰ ਜੈਸੂਡੋਸਨ ਨੂੰ ਨੋਵਾ ਸਕੋਸ਼ੀਆ ਪਰਿਵਾਰਕ ਡਿਵੀਜ਼ਨ ਦੀ ਸੁਪਰੀਮ ਕੋਰਟ ਦੇ ਨਵੇਂ ਐਸੋਸੀਏਟ ਚੀਫ ਜਸਟਿਸ ਦੇ ਵਜੋਂ ਨਿਯੁਕਤ ਕੀਤਾ ਹੈ। ਜਾਣਕਾਰੀ ਮੁਤਾਬਿਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਉਹਨਾਂ ਦੀ ਨਿਯੁਕਤੀ ਦਾ ਐਲਾਨ ਕਰਦਿਆਂ ਹੋਇਆਂ ਇਹ ਵੀ ਕਿਹਾ ਕਿ ਮੈਂ ਮਾਨਯੋਗ ਆਰ ਲੈਸਟਰ ਜੈਸੂਡੋਸਨ ਦੀ ਹਰ ਸਫਲਤਾ ਦੀ ਕਾਮਨਾ ਕਰਦਾ ਹਾਂ, ਕਿਉਂਕਿ ਉਹ ਫੈਮਿਲੀ ਡਿਵੀਜ਼ਨ ਵਿੱਚ ਨੋਵਾ ਸਕੋਸ਼ੀਆ ਦੀ ਸੁਪਰੀਮ ਕੋਰਟ ਦੇ ਐਸੋਸੀਏਟ ਚੀਫ ਜਸਟਿਸ ਵਜੋਂ ਆਪਣੀ ਨਵੀਂ ਭੂਮਿਕਾ ਨਿਭਾ ਰਹੇ ਨੇ। ਕਾਨੂੰਨ ਵਿੱਚ ਆਪਣੇ ਵਿਆਪਕ ਅਨੁਭਵ ਰਾਹੀਂ ਉਹ ਨੋਵਾ ਸਕੋਸ਼ੀਆ ਦੇ ਲੋਕਾਂ ਦੀ ਤਨਦੇਹੀ ਨਾਲ ਸੇਵਾ ਕਰਨਾ ਜਾਰੀ ਰੱਖਣਗੇ। ਦੱਸ ਦਈਏ ਕਿ ਕੈਨੇਡਾ ਵਿੱਚ ਚੀਫ ਜਸਟਿਸ ਅਤੇ ਐਸੋਸੀਏਟ ਚੀਫ ਜਸਟਿਸ ਆਪਣੀਆਂ ਅਦਾਲਤਾਂ ਦੀ ਅਗਵਾਈ ਅਤੇ ਪ੍ਰਸ਼ਾਸਨ ਲਈ ਜ਼ਿੰਮੇਵਾਰ ਨੇ। ਉਹ ਕੈਨੇਡੀਅਨ ਜੁਡੀਸ਼ੀਅਲ ਕੌਂਸਲ ਦੇ ਮੈਂਬਰ ਵਜੋਂ ਵੀ ਕੰਮ ਕਰਦੇ ਨੇ, ਜੋ ਕੈਨੇਡਾ ਦੀਆਂ ਉੱਚ ਅਦਾਲਤਾਂ ਵਿੱਚ ਨਿਆਂਇਕ ਸੇਵਾਵਾਂ ਦੀ ਗੁਣਵੱਤਾ ਵਿੱਚ ਸੁਧਾਰ ਕਰਨ ਲਈ ਕੰਮ ਕਰਦੀ ਏ। ਐਸੋਸੀਏਟ ਚੀਫ ਜਸਟਿਸ ਜੈਸੂਡੌਸਨ ਨੇ ਮਾਨਯੋਗ ਲਾਰੈਂਸ ਆਈ ਓਨੀਲ ਦੀ ਥਾਂ ਲਈ, ਜੋ 22 ਅਕਤੂਬਰ 2023 ਤੋਂ ਪ੍ਰਭਾਵੀ ਜੱਜ ਬਣਨ ਲਈ ਚੁਣੇ ਗਏ ਸਨ।
ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਸਰਦਾਰ ਅਵਤਾਰ ਸਿੰਘ ਸੰਧੂ ਕਰਨਗੇ 24 ਫਰਵਰੀ ਨੂੰ ਗੁਰਦੁਆਰਾ ਰੈਕਸਡੇਲ ਵਿਖੇ ਅਹਿਮ ਮੀਟਿੰਗ। 35 ਸਾਲ ਪਹਿਲਾਂ ਕਿਸ਼ਤੀਆਂ ਰਾਹੀਂ ਹੋਲੈਂਡ ਤੋਂ ਆਏ ਸੀ ਕੈਨੇਡਾ। ਆਮਡਰ ਅੱਡਾ ਜੀਟੀਏ ਨੇ ਕਰਵਾਈ ਸਰਸਵਤੀ ਵੰਦਨਾ। ਵੱਡੀ ਗਿਣਤੀ ਵਿੱਚ ਭਾਈਚਾਰੇ ਨੇ ਵਿਸ਼ੇਸ਼ ਸਮਾਗਮ ਵਿੱਚ ਭਰੀਆਂ ਹਾਜ਼ਰੀਆਂ। ਰੀਡੋ ਕੈਨਾਲ ਸਕੇਟਵੇ ਤੇ ਬਰਫ਼ਬਾਰੀ ਦਾ ਦੇਖਿਆ ਗਿਆ ਅਸਰ, ਖੁੱਲ੍ਹਣ ਤੋਂ ਬਾਅਦ ਜਲਦ ਬੰਦ ਕੀਤਾ ਗਿਆ ਸਕੇਟਵੇ। ਬੰਗਾਲੀ ਭਾਈਚਾਰੇ ਵੱਲੋਂ ਸਰਸਵਤੀ ਪੂਜਾ ਸਮਾਗਮ ਦਾ ਆਯੋਜਨ। ਅਮਾਰ ਪੂਜੋ ਟੋਰਾਂਟੋ ਨੇ ਸਭ ਨੂੰ ਦਿੱਤਾ ਸਮਾਗਮ ਵਿੱਚ ਆਉਣ ਦਾ ਸੱਦਾ। ਕੈਨੇਡਾ ਨਿਊਜ਼ ਵਿੱਚ ਹੁਣ ਤੱਕ ਲਈ ਇੰਨਾ ਹੀ। ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।